ਬਠਿੰਡਾ ਦੇ ਥਾਣਾ ਕੋਤਵਾਲੀ ਵਿਖੇ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਲੋਹੜੀ ਦਾ ਤਿਉਹਾਰ ਬੜੀਆਂ ਖੁਸ਼ੀਆਂ ਚਾਵਾਂ ਨਾਲ ਮਨਾਇਆ ਗਿਆ। ਇਸ ਮੌਕੇ ਤੇ HarjitSinghDIG AmneetKondalSSP ਅਤੇ ਹੋਰ ਪੁਲਿਸ ਅਧਿਕਾਰੀ ਕਰਮਚਾਰੀ ਪੁੱਜੇ, ਜਿਨ੍ਹਾਂ ਨੇ ਇਹ ਤਿਉਹਾਰ ਮਨਾਇਆ ਹੈ। ਡੀਆਈਜੀ ਅਤੇ ਐਸਐਸਪੀ ਵੱਲੋਂ ਸਮੂਹ ਪੁਲਿਸ ਕਰਮਚਾਰੀਆਂ ਨਾਲ ਲੋਹੜੀ ਦੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ ਗਈਆਂ ਤੇ ਦੇਸ਼ ਵਾਸੀਆਂ ਨੂੰ ਲੋਹੜੀ ਤੇ ਮਾਘੀ ਦੀਆਂ ਵਧਾਈਆਂ ਦਿੱਤੀਆਂ ਗਈਆਂ।
ਜ਼ਿਲ੍ਹਾ ਦੇ ਵਾਸੀਆਂ ਨੂੰ ਜਿਹੜਾ ਹੈਗਾ ਬਠਿੰਡਾ ਰੇਂਜ ਪੁਲਿਸ ਵੱਲੋਂ ਜ਼ਿਲ੍ਹਾ ਜਿਹੜਾ ਹੈਗਾ ਮੈਂ ਵਧਾਈ ਦੇਣਾ ਚਾਹੁੰਦਾ ਅੱਜ ਪਵਿੱਤਰ ਦਿਹਾੜੇ ਤੇ, ਔਰ ਪ੍ਰਮਾਤਮਾ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਜ਼ਿਲ੍ਹੇ ਦੇ ਵਿੱਚ ਸੁਖਾਵਾਂ ਮਾਹੌਲ ਰਹੇ ਔਰ ਲੋਕੀ ਜਿਹੜਾ ਹੈਗਾ ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਜਿਹੜਾ ਹੈਗਾ ਇਹਦੇ ਵਿੱਚ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਹੈ ਉਹਦੇ ਵਿੱਚ ਸਾਨੂੰ ਜਿਹੜਾ ਹੈਗਾ ਹੈਲਪ ਕਰਦੇ ਰਹਿਣ, ਤਾਂ ਕਿ ਅਸੀਂ ਜਿਹੜਾ ਹਰ ਸਮੇਂ ਜਿਹੜਾ ਹੈਗਾ ਲੋਕਾਂ ਦੀ ਸੇਵਾ ਵਾਸਤੇ ਜਿਹੜਾ ਹੈਗਾ ਤਿਆਰ ਰਹੀਏ। Thank you.
ਅੱਜ ਹੀ ਅਸੀਂ ਕੋਤਵਾਲੀ ਥਾਣੇ 'ਚ SHO ਕੋਤਵਾਲੀ ਨੇ ਹੀ ਲੋਹੜੀ ਦਾ ਛੋਟਾ ਜਿਹਾ ਫੰਕਸ਼ਨ ਆਰਗੇਨਾਈਜ਼ ਕੀਤਾ ਹੈ, ਜਿਹਦੇ 'ਚ ਇਹਨਾਂ ਨੇ ਆਪਣੇ ਸ਼ਹਿਰ ਦੇ ਜਿੰਨੇ ਵੀ ਮੁਲਾਜ਼ਮ ਹੈ, ਆਪਣੇ ਲੋਕਲ ਸਬ ਡਿਵੀਜ਼ਨ ਦੇ PCR ਔਰ ਸਾਡੇ ਜਿਹੜੇ ਦਫ਼ਤਰ ਕਿਉਂਕਿ ਨੇੜੇ ਪੈਂਦਾ, ਇੱਥੇ ਦੇ ਮੁਲਾਜ਼ਮਾਂ ਨੂੰ ਇਕੱਠਾ ਕਰਕੇ ਅਸੀਂ ਲੋਹੜੀ ਦਾ ਛੋਟਾ ਜਿਹਾ ਤਿਉਹਾਰ ਤੁਹਾਡੇ ਸਾਹਮਣੇ ਮਨਾਇਆ ਹੈ, because ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੁਲਿਸ ਮੁਲਾਜ਼ਮਾਂ ਨੂੰ ਫੈਸਟੀਵਲਸ 'ਚ ਸਪੈਸ਼ਲੀ ਜ਼ਿਆਦਾ ਡਿਊਟੀ ਹੁੰਦੀ ਹੈ ਤਾਂ ਉਹ ਘਰ ਫੈਮਿਲੀਜ਼ ਨਾਲ ਨਹੀਂ ਸੈਲੀਬ੍ਰੇਟ ਕਰਦੇ। ਇਸੇ ਕਰਕੇ ਅਸੀਂ ਸੋਚਿਆ ਕਿ ਗੈਟ ਟੂਗੇਦਰ ਹੋ ਜਾਏਗੀ, ਨਵੇਂ ਸਾਲ ਦਾ ਪਹਿਲਾ ਤਿਉਹਾਰ ਹੁੰਦਾ। ਸੋ ਇਸੇ ਤਹਿਤ ਹੀ ਅੱਜ ਇੱਕ ਛੋਟਾ ਜਿਹਾ ਲੋਹੜੀ ਦਾ ਅਸੀਂ ਗੈਟ ਟੂਗੇਦਰ ਕੀਤਾ ਹੈ। ਇਸ ਦੇ ਨਾਲ ਹੀ ਮੈਂ ਸਾਰੇ ਬਠਿੰਡਾ ਵਾਸੀਆਂ ਨੂੰ ਲੋਹੜੀ ਔਰ ਮਾਘੀ ਦੀ ਬਹੁਤ-ਬਹੁਤ ਵਧਾਈ ਦਿੰਦੀ ਹਾਂ ਤੇ ਤੁਹਾਡੇ ਸਾਰਿਆਂ ਦਾ ਵਧੀਆ ਸਾਲ ਰਹੇ, ਵਧੀਆ ਤਿਉਹਾਰ ਰਹੇ। Thank you.
ਸਾਨੂੰ ਬਹੁਤ ਵਧੀਆ ਲੱਗਿਆ ਜੀ, ਇੱਥੇ ਸਾਡੇ ਨਾਲ ਅਫਸਰ ਸਾਹਿਬਾਨ ਆਏ ਤੇ ਮਾਨਯੋਗ ਐਸਐਸਪੀ ਸਾਹਿਬ ਆਏ ਸੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ ਜੀ ਲੋਹੜੀ ਦੀਆਂ। ਅਸੀਂ ਫੈਮਿਲੀ ਨਾਲ ਤਾਂ ਨਹੀਂ ਮਨਾ ਸਕਦੇ, ਇੱਥੇ ਸਾਨੂੰ ਆਪਦੀ ਫੈਮਿਲੀ ਵਾਂਗੂ ਵੀ ਜ਼ਿਆਦਾ ਮਹਿਸੂਸ ਹੋ ਰਿਹਾ ਜੀ।
ਬਹੁਤ ਵਧੀਆ ਲੱਗਿਆ ਜੀ ਸਾਨੂੰ, ਮੈਮ ਵੱਲੋਂ ਵੀ ਸਾਰੇ ਆਫੀਸਰਾਂ ਦਾ ਧੰਨਵਾਦ। ਬਹੁਤ ਵਧੀਆ ਲੱਗਿਆ, ਮਤਲਬ ਫੈਮਿਲੀ ਨਾਲ ਟਾਈਮ ਸਪੈਂਡ ਨਹੀਂ ਕਰ ਸਕਦੇ ਅਸੀਂ, ਨਾ ਹੀ ਕੋਈ ਫੰਕਸ਼ਨ ਅਟੈਂਡ ਕਰ ਸਕਦੇ ਹਾਂ, ਬਸ ਇਹੀ ਸਾਡੀ ਫੈਮਿਲੀ ਹੈ ਜੀ, ਇਹਨਾਂ ਨਾਲ ਹੀ ਵਧੀਆ ਲੱਗ ਰਿਹਾ।
ਦੇਸ਼ ਭਰ ਵਿੱਚ ਲੋਹੜੀ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਮਾਨਸਾ ਦੇ ਸਰਕਾਰੀ ITI ਵਿੱਚ ਪ੍ਰਿੰਸੀਪਲ ਗੁਰਮੇਲ ਸਿੰਘ ਮਾਖਾ ਦੀ ਅਗਵਾਈ ਵਿੱਚ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਤੇ ਵੱਖ-ਵੱਖ ਵਿਦਿਆਰਥੀਆਂ ਨੇ ਹਿੱਸਾ ਲਿਆ ਹੈ। ਇਸੇ ਦੌਰਾਨ ITI ਦੇ ਵਿਦਿਆਰਥੀਆਂ ਵੱਲੋਂ ਲੋਹੜੀ ਬਾਲਣ ਤੋਂ ਬਾਅਦ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ।
ਅੱਜ ਸਰਕਾਰੀ ITI Mansa ਵਿਖੇ ਲੋਹੜੀ ਦਾ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸਰਦਾਰ ਚਰਨਜੀਤ ਸਿੰਘ ਅੱਕਾਂ ਵਾਲੀ, ਤੇ ਚੇਅਰਮੈਨ IMC chairman ਸਰਦਾਰ ਰੂਪ ਸਿੰਘ ਤੇ ਪੂਰੀ IMC committee ਅਤੇ ਖੇਤੀਬਾੜੀ ਦੇ ਮੁੱਖ ਅਫਸਰ ਹਾਜ਼ਰ ਹੋਏ, ਜਿਸ ਵਿੱਚ ਇਹ ਪ੍ਰੋਗਰਾਮ ਬੱਚਿਆਂ ਵੱਲੋਂ ਤਿਆਰ ਕੀਤਾ ਗਿਆ। ਬੱਚਿਆਂ ਵੱਲੋਂ ਕਲਚਰ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਸ ਪ੍ਰੋਗਰਾਮ ਨੂੰ ਕੁੜੀਆਂ ਦੀ ਲੋਹੜੀ ਦੇ ਤੌਰ ਤੇ ਵਿਰਸੇ ਨੂੰ ਤਾਜ਼ਾ ਰੱਖਣ ਲਈ ਮਨਾਇਆ ਗਿਆ ਅਤੇ ਪ੍ਰਣ ਕੀਤਾ ਗਿਆ ਕਿ ਹਰ ਸਾਲ ਇਸੇ ਤਰ੍ਹਾਂ ਇਹ ਪ੍ਰੋਗਰਾਮ ਮਨਾਇਆ ਜਾਵੇਗਾ। ਧੰਨਵਾਦ।
ਅੱਜ ਅਸੀਂ ਸਾਡੀ ਗਵਰਨਮੈਂਟ ITI, ਸਾਡੀ ਕਹੂੰਗਾ ਮੈਂ, ਕਿਉਂਕਿ IMC committee ਸਾਡੀ ਬਣੀ ਆ, ਉਹਦਾ ਮੈਂ ਚੇਅਰਮੈਨ ਹੈ, ਮੇਰੇ ਨਾਲ ਸਾਰੇ ਮੈਂਬਰ ਖੜੇ ਆ। ਅਸੀਂ ਇੰਡਸਟਰੀ ਨਾਲ ਸੰਬੰਧਿਤ ਹਾਂ ਸਾਰੇ। ਅੱਜ ਗਵਰਨਮੈਂਟ ITI ਦੇ ਵਿੱਚ ਖੁਸ਼ੀ ਦਾ ਤਿਉਹਾਰ, ਜੋ ਸਾਡੇ ਪੰਜਾਬ ਦਾ ਸਭ ਤੋਂ ਵੱਡਾ ਤਿਉਹਾਰ ਮੰਨਿਆ ਜਾਂਦਾ, ਜਦੋਂ ਘਰ ਦੇ ਵਿੱਚ ਕੋਈ ਬੱਚਾ ਆਉਂਦਾ ਜਾਂ ਨਵੀਂ ਵਿਆਹੀ ਜੋੜੀ ਆਉਂਦੀ ਆ ਤਾਂ ਲੋਹੜੀ ਦਾ ਤਿਉਹਾਰ ਸਭ ਤੋਂ ਵਧੀਆ ਮਨਾਇਆ ਜਾਂਦਾ ਹੈ। ਸਾਡੇ ਇਸ ITI 'ਚ ਬਹੁਤ ਵਧੀਆ ਇੱਕ ਫੰਕਸ਼ਨ ਰੱਖਿਆ ਗਿਆ, ਜਿਹਦੇ ਵਿੱਚ ਸਟੂਡੈਂਟ ਤੇ ਇਹ ਤੋਂ ਇਲਾਵਾ ਸਾਡਾ ਗਵਰਨਮੈਂਟ ITI ਦਾ ਸਾਰਾ ਸਟਾਫ ਤੇ IMC committee ਸਾਰੇ ਪਹੁੰਚੇ ਆ। ਸਾਨੂੰ ਫਖਰ ਵੀ ਮਹਿਸੂਸ ਹੁੰਦਾ ਕਿ ਕਿਉਂਕਿ ਇਹੋ ਜਿਹੇ ਤਿਉਹਾਰਾਂ ਦੇ ਵਿੱਚ ਮਿਲਣਾ ਭਾਗਾਂ ਵਾਲਾ ਕੰਮ ਹੀ ਆ। ਅਸੀਂ ਪਹੁੰਚੇ ਆ, ਅਸੀਂ ਆਪਦੇ ਪੰਜਾਬੀਆਂ ਨੂੰ, ਪੰਜਾਬ ਨੂੰ, ਪੰਜਾਬ ਤੋਂ ਬਾਹਰ ਵਸਦੇ ਸਾਡੇ ਦੋਸਤ ਮਿੱਤਰ ਸਭ ਨੂੰ ਅੱਜ ਲੋਹੜੀ ਦੇ ਤਿਉਹਾਰ ਦੀ ਲੱਖ ਲੱਖ ਵਧਾਈ ਦਿੰਦੇ ਆ। ਸਭ ਤੋਂ ਵੱਡੀ ਵਧਾਈ ਅਸੀਂ ਦਿੰਦੇ ਆ ਗਵਰਨਮੈਂਟ ITI ਦੇ ਪ੍ਰਿੰਸੀਪਲ ਤੇ ਪੂਰੇ ਸਟਾਫ ਨੂੰ, ਜਿਨ੍ਹਾਂ ਨੇ ਉਪਰਾਲਾ ਕੀਤਾ, ਅੱਜ ਲੋਹੜੀ ਦਾ ਤਿਉਹਾਰ ਮਨਾਇਆ। ਬਹੁਤ ਬਹੁਤ ਸਭ ਨੂੰ ਮੁਬਾਰਕਾਂ ਜੀ, ਵਧਾਈਆਂ। ਸਾਡੀ IMC committee ਵੱਲੋਂ ਵੀ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਜੀ।
ਮਤਲਬ ਅਸੀਂ ਪਹਿਲੀ ਵਾਰ ਕਿਹਾ ਸੀ, ਸਾਨੂੰ IT ਵਿੱਚ ਪਹਿਲੀ ਵਾਰ ਫੰਕਸ਼ਨ ਹੋਇਆ ਲੋਹੜੀ ਦਾ ਤੇ ਸਾਨੂੰ ਬਹੁਤ ਮਜ਼ਾ ਆਇਆ। ਜਿਵੇਂ ਕਿ ਸਾਰੀਆਂ ਕੁੜੀਆਂ ਨੇ ਬਹੁਤ ਹੀ ਜੋਸ਼ ਨਾਲ ਤਿਆਰੀਆਂ ਕੀਤੀਆਂ, ਬਹੁਤ ਹੀ ਜੋਸ਼ ਨਾਲ ਸਾਰੀਆਂ ਪਰਫਾਰਮੈਂਸ ਇੰਨੀਆਂ ਸੋਹਣੀਆਂ ਤਿਆਰ ਕੀਤੀਆਂ ਤੇ ਸਭ ਕੁਝ ਇੰਨਾ ਸੋਹਣਾ ਹੋਇਆ। ਸਾਡੇ ਟੀਚਰਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ। ਸਾਡੇ ਮਤਲਬ ਹਰ ਅਰੇਂਜਮੈਂਟ ਸਭ ਕੁਝ ਸਾਰੇ ਟੀਚਰਾਂ ਵੱਲੋਂ, ਸਾਰੇ ਸਟੂਡੈਂਟਸ ਵੱਲੋਂ ਪੂਰਾ ਓਕੇ ਸੀ। ਸਾਨੂੰ ਬਹੁਤ ਪਸੰਦ ਆਇਆ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।